ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਲੈਕਸ਼ਨ ਚੱਲ ਰਹੇ ਹੈ ਔਰ ਜਨ ਸੇਵਾ ਡਰਾਈਵਰ ਪਾਰਟੀ ਪੰਜਾਬ ਅ, ਪੰਜ ਸੀਟਾਂ ਤੇ ਉੱਤੇ ਚੋਣ ਮੈਦਾਨ 'ਚ ਉਤਰੀ ਹੋਈ ਹੈ। ਸੋ ਵੀਰੋ, ਅੱਜ ਇੱਕ ਇਸ ਦੌਰਾਨ ਹੀ ਇਲੈਕਸ਼ਨ ਕੈਂਪੇਨਿੰਗ ਕਰ ਰਹੇ ਸੀਗੇ ਤੇ ਇਸ ਦੌਰਾਨ ਹੀ ਇੱਕ ਹੁਣੇ ਖਬਰ ਆਈ ਥੋੜੀ ਦੇਰ ਪਹਿਲਾਂ ਕਿ ਗੁਰਦਾਸਪੁਰ ਇੱਕ ਭੂਤਰੇ ਹੋਏ ਵਪਾਰੀ ਨੇ ਇੱਕ ਡਰਾਈਵਰ ਵੀਰ ਆ ਮੱਖਣ ਸਿੰਘ, ਉਹਦੇ ਗੋਲੀ ਮਾਰਤੀ ਔਰ ਉਹਦੀ ਔਨ the spot death ਹੋ ਗਈ, ਉਹਨਾਂ ਦੀ ਮੌਤ ਹੋ ਗਈ। ਔਰ ਬਹੁਤ ਹੀ ਜ਼ਿਆਦਾ ਮਨ ਨੂੰ ਠੇਸ ਲੱਗੀ ਕਿ ਉਹਦੇ ਛੋਟੇ ਛੋਟੇ ਦੋ ਬੱਚੇ ਐ। ਡਰਾਈਵਰ ਦੀ ਗਲਤੀ ਵੀ ਕੋਈ ਨਹੀਂ। ਦੋ ਟਰੱਕ ਡਰਾਈਵਰ ਆਪਸ ਵਿੱਚ ਮਾੜਾ ਮੋਟਾ ਬਹਿਸੇ, ਥੋੜੀ ਬਹੁਤ ਗੱਡੀ ਅੱਗੇ ਪਿੱਛੇ ਕਰਦਿਆਂ, ਕਣਕਾਂ ਦੇ ਵਿੱਚ ਧੱਕਾ ਕਰਦੀਆਂ ਗੱਡੀਆਂ, ਅ, ਹਰੇਕ ਨੂੰ ਲਾਲਚ ਹੁੰਦਾ ਕਿ ਮੇਰੀ ਪਹਿਲਾਂ ਕੰਡੇ ਤੇ ਚੜ ਜੇ ਗੱਡੀ। ਸੋ ਉਸ ਕਸ਼ਮਕਸ਼ ਦੇ ਵਿੱਚ ਉਹ ਕਿਤੇ ਆਪਸ ਵਿੱਚ ਥੋੜਾ ਬਹੁਤ ਬਹਿਸ ਹੋਈ ਉਹਨਾਂ ਦੀ ਡਰਾਈਵਰਾਂ ਦੀ, ਤੇ ਦੂਸਰੀ ਗੱਡੀ ਦਾ ਮਾਲਕ ਜਿਹੜਾ ਵਪਾਰੀ ਸੀਗਾ, ਕੋਈ ਆੜ੍ਹਤੀਆ ਦੱਸਿਆ ਜਾ ਰਿਹਾ, ਔਰ ਉਹਨੇ ਆਉਂਦਿਆਂ ਸਾਰ ਹੀ ਅ, ਉਸ ਵੀਰ ਨੂੰ ਗੋਲੀ ਮਾਰਤੀ। ਤਿੰਨ ਗੋਲੀਆਂ ਉਹਦੇ ਸਰੀਰ 'ਚ ਲੱਗੀਆਂ ਔਰ ਉਹਦੀ ਮੌਤ ਹੋ ਗਈ। ਸਾਡੀ ਜਨਸੇਵਾ ਡਰਾਈਵਰ ਪਾਰਟੀ ਦੀ ਜਿਹੜੀ ਟੀਮ ਹੈ, ਜਨਸੇਵਾ ਡਰਾਈਵਰ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਰਣਜੋਤ ਸਿੰਘ ਜੀ, ਕੀਮਤੀ ਲਾਲ ਜੀ ਤੇ ਓਮਕਾਰ ਸਿੰਘ ਜੀ ਸੋਨੂ, ਜਿਹੜੇ ਸਾਡੇ ਅਨੰਦਪੁਰ ਕਨਸਟੀਚੁਐਂਸੀ ਤੋਂ ਖੜੇ ਹੋਣ ਲੱਗੇ ਸੀਗੇ ਵੀਰ, ਉਹਨਾਂ ਦੀ ਕਾਗਜ਼ ਰੱਦ ਹੋ ਗਏ। ਉਹ ਸਾਰੀਆਂ ਟੀਮਾਂ ਉੱਥੇ ਪਹੁੰਚ ਚੁੱਕੀਆਂ ਨੇ ਔਰ ਕੋਸ਼ਿਸ਼ ਕਰੂੰਗਾ ਮੈਂ ਵੀ ਅ, ਰਾਤ ਨੂੰ ਅੱਜ ਚਲਾ ਜਾਵਾਂ ਗੁਰਦਾਸਪੁਰ ਔਰ ਜਾਣ ਦੀ ਤਿਆਰੀ 'ਚ ਹਾਂ। ਸੋ ਅ, ਦੋਸਤੋ, ਸਭ ਤੋਂ ਪਹਿਲੀ ਵੱਡੀ ਫੇਲੀਅਰ ਕੀ ਹੈ ਸਰਕਾਰ ਦਾ ਕਿ ਜਦੋਂ ਕੋਡ ਆਫ ਕੰਡਕਟ ਕੰਡਕਟ ਲੱਗਦਾ ਹੈ ਤੇ ਸਾਰੇ ਜਿੰਨੇ ਵੀ ਅ, ਲੋਕ ਨੇ ਉਹਨਾਂ ਦਾ ਅਸਲਾ ਥਾਣਿਆਂ ਦੇ ਵਿੱਚ ਜਮ੍ਹਾਂ ਕਰਵਾ ਲਿਆ ਜਾਂਦਾ ਹੈ। ਇਹ ਅਸੀਂ ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਔਰ ਹੁਣ ਤੱਕ ਇਹੀ ਹੁੰਦਾ ਆਇਆ। ਸਭ ਤੋਂ ਪਹਿਲਾਂ ਜੇ ਉਹਦੇ ਕੋਲੇ ਲਾਇਸੈਂਸੀ ਅਸਲਾ ਸੀ ਤੇ ਸਰਕਾਰ ਨੇ ਉਹਨੂੰ ਛੋਟ ਕਿਉਂ ਦਿੱਤੀ? ਉਹਨੂੰ ਅ, ਚੱਲਦੇ ਕੋਡ ਆਫ ਕੰਡਕਟ ਦੇ ਕੰਡਕਟ ਦੇ ਵਿੱਚ ਅ, ਅਸਲੇ ਦੀ ਉਹਨੂੰ ਪਰਮਿਸ਼ਨ ਕਿਹਨੇ ਦਿੱਤੀ ਕੋਲੇ ਰੱਖਣ ਦੀ? ਥਾਣੇ ਕਿਉਂ ਨਹੀਂ ਜਮ੍ਹਾਂ ਕਰਵਾਇਆ ਗਿਆ? ਤੇ ਜੇ ਉਹਦਾ ਲਾਇਸੈਂਸੀ ਹਥਿਆਰ ਨਹੀਂਗਾ ਤੇ ਫਿਰ ਸਰਕਾਰ ਜਾਂ ਪ੍ਰਸ਼ਾਸਨ ਕੀ ਇਲੈਕਸ਼ਨ ਦੇ ਵਿੱਚ, ਇਲੈਕਸ਼ਨ ਜਿਹੜਾ ਕਮਿਸ਼ਨ ਆ ਸਾਡਾ, ਉਹ ਕੀ ਉਹ ਸੁੱਤਾ ਪਿਆ ਸਾਰਾ ਪ੍ਰਸ਼ਾਸਨ? ਕਿ ਇੱਕ ਬੰਦਾ ਆਉਂਦਾ ਹੈ ਸ਼ਰੇਆਮ ਇੱਕ ਪਬਲਿਕ ਸਪੌਟ ਦੇ ਉੱਤੇ, ਇੱਕ ਪਬਲਿਕ ਪਲੇਸ ਦੇ ਉੱਤੇ ਆ ਕੇ, ਆਰ ਐਫ ਸੀ ਆਈ ਦਾ ਉਹ ਗੋਡਾਊਨ ਹੈ, ਸਰਕਾਰੀ ਸੈਂਟਰ ਸਰਕਾਰ ਦਾ ਉਹ ਗੋਡਾਊਨ ਹੈ, ਉਹਦੇ ਵਿੱਚ ਆ ਕੇ ਉਹ ਪਬਲਿਕ ਪਲੇਸ ਦੇ ਉੱਤੇ ਇੱਕ ਡਰਾਈਵਰ ਤੇ ਹਮਲਾ ਕਰਦੇ ਆ, ਗੋਲੀ ਮਾਰ ਦਿੰਦੇ ਆ। ਔਰ ਪੁਲਿਸ ਨੇ ਅ, ਹੁਣ ਤੱਕ, ਜਦੋਂ ਤੱਕ ਮੈਂ ਦਸ ਮਿੰਟ ਪਹਿਲਾਂ ਤੱਕ ਖਬਰ ਲਈ ਹੈ ਕਿ ਅਜੇ ਤੱਕ ਸ਼ਾਇਦ ਉਹਦੀ ਐਫ ਆਈ ਆਰ ਵੀ ਨਹੀਂ ਦਰਜ ਹੋਈ ਔਰ ਲੋਕ ਧਰਨੇ ਦੇ ਉੱਤੇ ਬੈਠ ਗਏ ਨੇ, ਲੋਕ ਸੜਕ ਜਾਮ ਕਰਨ ਜਾ ਰਹੇ ਨੇ। ਸੋ ਬੜਾ ਵੱਡਾ ਇਹ ਸਾਡਾ ਅ, ਸਾਡੀ ਬਦਕਿਸਮਤੀ ਹੈ ਕਿ ਕਦੋਂ ਕੁ ਤੱਕ ਅਸੀਂ ਇਸ ਤਰ੍ਹਾਂ ਮਰਦੇ ਰਵਾਂਗੇ, ਇਹ ਕਦੋਂ ਕੁ ਤੱਕ ਇਸ ਤਰ੍ਹਾਂ ਵੇਟ ਕਰਦੇ ਰਵਾਂਗੇ ਕਿ ਅੱਜ ਮੇਰੀ ਵਾਰੀ ਹੈ, ਕੱਲ ਨੂੰ ਤੁਹਾਡੀ ਵਾਰੀ ਹੈ, ਕਿਹੜਾ ਕਿਹੜਾ ਅਖਬਾਰ ਚ ਆਊਗਾ।
ਸੋ ਸਭ ਤੋਂ ਅੱਜ ਵ- ਸਾਡੀ ਕੌਮ ਵਿਚਾਰੀ ਕਿਉਂ ਬਣ ਗਈ? ਸ- ਇਹ ਸੋਚਣ ਦੀ ਗੱਲ ਆ ਦੋਸਤੋ, ਇੱਕ ਵਾਰੀ ਸੋਚਿਓ ਜ਼ਰੂਰ ਕਿ ਅਸੀਂ ਇੰਨੇ ਵਿਚਾਰੇ ਕਿਉਂ ਬਣ ਗਏ ਕਿ ਸਾਨੂੰ ਕੋਈ ਤੁਰਿਆ ਜਾਂਦਾ ਥੱਪੜ ਮਾਰ ਜਾਂਦਾ, ਸਾਡੇ ਕੋਈ ਕੱਪੜੇ ਪਾੜ ਜਾਂਦਾ, ਸਾਨੂੰ ਕੋਈ ਅ, ਵੱਢ ਦਿੰਦਾ, ਮਾਰ ਦਿੰਦਾ ਤੇ ਸਾਡੇ ਪਿੱਛੇ ਕੋਈ ਪ੍ਰਸ਼ਾਸਨ ਨਹੀਂ ਖੜਦਾ, ਸਾਡੇ ਪਿੱਛੇ ਕੋਈ ਸਰਕਾਰ ਨਹੀਂ ਖੜਦੀ। ਅਸੀਂ ਇਹ ਪਾਰਟੀ, ਅਸੀਂ ਇਹ ਏਜੰਡਾ ਕਿਉਂ ਲੈ ਕੇ ਆਏ ਹਾਂ? ਅਸੀਂ ਕਿਉਂ ਮੰਗ ਮੰਗ ਰਹੇ ਹਾਂ ਸਰਕਾਰ ਤੋਂ? ਅਸੀਂ ਕੋਈ ਪਾਗਲ ਥੋੜ੍ਹੀ ਹਾਂ। ਅਸੀਂ ਕਿਉਂ ਮੰਗ ਰਹੇ ਹਾਂ ਕਿ ਸਾਨੂੰ ਪਰਿਵਹਨ ਕਮਿਸ਼ਨ ਚਾਹੀਦਾ ਪੰਜਾਬ ਦੇ ਵਿੱਚ? ਅਸੀਂ ਕਿਉਂ ਮੰਗ ਰਹੇ ਹਾਂ ਕਿ ਅ, ਜਿਹੜਾ ਅ, ਸਾਡੀਆਂ ਡਿਮਾਂਡਾਂ ਨੇ, ਸਾਨੂੰ ਸਾਰਥੀ ਸੁਰੱਖਿਆ ਕਾਰਡ ਚਾਹੀਦਾ? ਸਾਨੂੰ ਕਿਉਂ ਇਹ ਡਿਮਾਂਡ ਰੱਖਣ ਦੀ ਲੋੜ ਪਈ ਕਿ ਅ, ਹਰ ਇੱਕ ਡਰਾਈਵਰ ਨੂੰ ਵੀਹ ਸਾ ਵੀਹ ਲੱਖ ਰੁਪਏ ਦਾ ਇੰਸ਼ੋਰੈਂਸ, ਪੈਂਤੀ ਲੱਖ ਰੁਪਏ ਦਾ ਰੋਡ ਕਲੇਮ ਅ, ਮੌਤ ਤੋਂ ਉਪਰੰਤ ਤੇ ਸੱਠ ਸਾਲ ਬਾਅਦ ਪੈਨਸ਼ਨ ਯੋਜਨਾ, ਇਹ ਚੀਜ਼ਾਂ ਅਸੀਂ ਕਿਉਂ ਲੈ ਕੇ ਆਏ ਹਾਂ? ਇਹ ਸਿਰਫ ਡਰਾਈਵਰ ਪਰਿਵਾਰਾਂ ਲਈ ਲੈ ਕੇ ਆਏ ਹਾਂ, ਡਰਾਈਵਰਾਂ ਲਈ ਲੈ ਕੇ ਆਏ ਹਾਂ, ਸਿੰਗਲ ਆਪਰੇਟਰਾਂ ਲਈ ਲੈ ਕੇ ਆਏ ਹਾਂ, ਉਹਨਾਂ ਮਿਸਤਰੀਆਂ ਲਈ ਲੈ ਕੇ ਆਏ ਹਾਂ ਜਿਹੜੇ ਸਾਡੇ ਡਿਪਾਰਟਮੈਂਟ ਦੇ ਵਿੱਚ ਸਾਰੀ ਉਮਰ ਰੁਲਦੇ ਨੇ, ਢਾਬਿਆਂ ਵਾਲੇ, ਰੇਹੜੀਆਂ ਵਾਲੇ, ਜਿਹੜੇ ਅ, ਰੋਡਾਂ ਦੇ ਉੱਤੇ ਅ, ਟੈਂਕੀਆਂ ਲੈ ਕੇ ਬੈਠੇ ਨੇ ਅ, ਹਵਾ ਵਾਲੀਆਂ, ਅ, ਟਾਇਰਾਂ ਵਾਲੇ ਹੈ। ਅਸੀਂ ਅ, ਇਸ ਕਰਕੇ ਇਹ ਪਾਰਟੀ ਹੋਂਦ ਦੇ ਵਿੱਚ ਆਈ ਕਿ ਅਸੀਂ ਆਪਣੀ ਲੜਾਈ ਆਪ ਲੜਨ ਲਈ ਉਤਰਾਂਗੇ। ਅਸੀਂ ਸੱਠ ਸਾਲ ਉਡੀਕਿਆ ਸਰਕਾਰਾਂ ਨੂੰ, ਸਾਨੂੰ ਸਿਕਿਉਰਿਟੀ ਨਹੀਂ ਦੇ ਸਕੀਆਂ ਸਰਕਾਰਾਂ, ਸਾਨੂੰ ਕਿਤੇ ਸਿਕਿਉਰ ਨਹੀਂ ਕਰ ਸਕੀਆਂ ਸਰਕਾਰਾਂ। ਅਸੀਂ ਸੜਕਾਂ ਤੇ ਸੇਫ ਨਹੀਂ ਗੇ, ਅਸੀਂ ਗੱਡੀ ਚਲਾਉਂਦੇ ਹੋਏ ਸੇਫ ਨਹੀਂ ਗੇ, ਅਸੀਂ ਆਪਣੇ ਘਰਾਂ 'ਚ ਸੇਫ ਨਹੀਂ ਗੇ। ਸੋ ਇਹ ਕਦੋਂ ਕੁ ਤੱਕ ਚੱਲੂਗਾ? ਸੋ ਮੈਂ ਅਪੀਲ ਕਰਦਾ ਸਰਕਾਰ ਦੇ ਅੱਗੇ, ਅ, ਗੁਰਦਾਸਪੁਰ ਪ੍ਰਸ਼ਾਸਨ ਦੇ ਅੱਗੇ, ਗੁਰਦਾਸਪੁਰ ਐਸਐਸਪੀ ਸਾਹਿਬ ਦੇ ਅੱਗੇ। ਸਵੇਰੇ ਅਸੀਂ ਕੋਸ਼ਿਸ਼ ਕਰਾਂਗੇ ਗੁਰਦਾਸਪੁਰ ਡੀਸੀ ਸਾਹਿਬ ਨੂੰ ਮਿਲਣ ਦੀ, ਗੁਰਦਾਸਪੁਰ ਐਸਐਸਪੀ ਸਾਹਿਬ ਨੂੰ ਮਿਲਣ ਦੀ, ਕਿ ਇਹ ਅ, ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਤੇ ਬਣਦੀ ਕਾਰਵਾਈ ਕਰਕੇ ਤੇ ਇਹਦੀ ਤਹਿਕੀਕਾਤ ਕੀਤੀ ਜਾਵੇ ਕਿ ਇਹ ਹੋਇਆ ਕਿਉਂ, ਔਰ ਅੱਗੇ ਤੋਂ ਇਸ ਚੀਜ਼ ਨੂੰ ਸ਼ੋਰ ਕੀਤਾ ਜਾਵੇ ਕਿ ਅਗਾਂਹ ਤੋਂ ਇਹੋ ਜਿਹੀ ਘਟਨਾ ਦੁਬਾਰੇ ਕੋਈ ਨਾ ਵਾਪਰੇ, ਨਾ ਅਸੀਂ ਇਸ ਚੀਜ਼ ਦੀ ਵੇਟ ਕਰੀਏ। ਸੋ ਮੈਂ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਆ, ਉਹਨਾਂ ਨੂੰ ਅਪੀਲ ਕਰਦਾ ਕਿ ਯਾਰ, ਜਨ ਸੇਵਾ ਡਰਾਈਵਰ ਪਾਰਟੀ ਕੋਈ ਅ, ਆਪਣੇ ਏਜੰਡਿਆਂ ਲਈ ਨਹੀਂ ਉਤਰੀ। ਮੈਂ ਕੋਈ ਆਪਣੇ ਬੱਚੇ ਨੌਕਰੀ ਨਹੀਂ ਲਵਾਉਣੇ ਜਾਂ ਕਿਸੇ ਵੀ ਕੈਂਡੀਡੇਟ ਨੇ ਸਾਡੇ ਨੇ ਆਪਣੇ ਕੋਈ ਪਰਸਨਲ ਕੰਮ ਨਹੀਂ ਕਰਨੇ। ਇਹ ਡਰਾਈਵਰਾਂ ਦੀ ਹਿਫਾਜ਼ਤ ਵਾਸਤੇ, ਇਹ ਟਰਾਂਸਪੋਰਟ ਸਮਾਜ ਵਾਸਤੇ, ਟਰਾਂਸਪੋਰਟ ਜਗਤ ਵਾਸਤੇ ਇਹ ਪਾਰਟੀ ਆਈ ਹੈ। ਸੋ ਆਪਣੀ ਪਾਰਟੀ ਨੂੰ ਜ਼ਰੂਰ ਸਪੋਰਟ ਕਰਿਓ। ਅਸੀਂ ਕੋਈ ਇਹਦੇ ਤੇ ਰਾਜਨੀਤੀ ਨਹੀਂ ਕਰਨ ਆਏ, ਅਸੀਂ ਸਿਰਫ ਲੋਕਾਂ ਨੂੰ ਇੱਕ ਜਾਗਰੂਕ ਕਰਨ ਵਾਸਤੇ ਉਦੇਸ਼ ਨਾਲ ਮੈਂ ਇਹ, ਅ, ਇਹ ਵੀਡੀਓ ਬਣਾ ਰਿਹਾ ਤੇ ਕਿ ਇਹ ਲੋਕ ਜਾਗਰੂਕ ਹੋ ਸਕਣ ਯਾਰ ਕਿ ਇਹ ਸਾਡੇ ਨਾਲ ਇਹ ਅੱਜ ਦੀ ਘਟਨਾ ਨਹੀਂ ਕਿ ਗੁਰਦਾਸਪੁਰ ਵਾਲੀ ਕੋਈ ਪਹਿਲੀ ਘਟਨਾ ਨਹੀਂ ਗੀ, ਔਰ ਇਹ ਜਗ੍ਹਾ ਜਗ੍ਹਾ ਹੋ ਰਹੀਆਂ ਨੇ ਘਟਨਾਵਾਂ। ਬਹੁਤ ਵੱਡੀ ਇਹ ਤਰਾਸਦੀ ਹੈ ਸਾਡੇ ਵਾਸਤੇ। ਸੋ ਮੇਰੀ ਸਾਰਿਆਂ ਨੂੰ ਅਪੀਲ ਆ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਸਹਿਯੋਗ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਹਨੂੰ ਅੱਗੇ ਭੇਜਣ ਦੀ ਅ, ਕੋਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।